ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਅੱਜ ਆਪਾਂ ਕਾਫੀ ਦਿਨਾਂ ਬਾਅਦ ਬਾਈ ਰਣਜੀਤ Singh ਢੱਡਰੀਆਂ ਵਾਲਿਆਂ ਦੀ ਇੱਕ ਵੀਡੀਓ ਲੈ ਕੇ ਆਏ ਆਂ ਤੇ ਵੀਡੀਓ ਦਾ ਜਿਹੜਾ ਟੌਪਿਕ ਇਹ ਵੇ ਨਾ ਕਿ ਬਈ ਅਸੀਂ ਰੀਸਾਂ ਤੇ ਲੋਕਾਂ ਦੀਆਂ ਕਰਨੇ ਆਂ ਦੁਨੀਆ 'ਚ, ਗੋਰਿਆਂ ਦੀਆਂ ਜਾਂ ਬਾਹਰ ਦੀ ਦੁਨੀਆ ਦੀਆਂ ਰੀਸਾਂ ਤੇ ਕਰਨੇ ਆਂ, ਪਰ ਅਸੀਂ ਉਹਦੇ 'ਚ ਗਲਤ 'ਚ ਕਰਨੇ ਆਂ, ਸਹੀ 'ਚ ਕਿਉਂ ਨਹੀਂ ਕਰਦੇ? ਹਾਂ। ਇਸ ਚੀਜ਼ ਤੇ ਬਾਈ ਰਣਜੀਤ Singh ਢੱਡਰੀਆਂ ਵਾਲਿਆਂ ਦੀ ਇਹ ਵੀਡੀਓ ਹੈ ਕਿ ਬਈ ਅਸੀਂ ਉਹਨਾਂ ਦੇ ਕਾਮ ਲਾਲਚ ਨੂੰ ਤੇ ਵੇਖਨੇ ਆਂ ਕਿ ਉੱਥੇ ਕਾਮ ਬੜਾ ਹੈ, ਲੇਕਿਨ ਸਾਡੇ ਤੇ ਦਿਮਾਗਾਂ 'ਚ ਗੰਦ ਭਰਿਆ ਹੋਇਆ ਹੈ। ਇਸ ਚੀਜ਼ ਤੇ ਗੱਲ ਕਰ ਰਹੇ ਨੇ ਬਾਈ ਰਣਜੀਤ Singh ਢੱਡਰੀਆਂ ਵਾਲੇ, ਤੇ ਆਪਾਂ ਵੀਡੀਓ ਬਾਕੀ ਦੀ ਦੇਖਨੇ ਆਂ ਤੇ ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਤੇ ਸਾਡੇ ਨਾਲੋਂ ਬਾਹਰਲਿਆਂ ਦੇਸ਼ਾਂ ਵਾਲੇ ਇਹਦੇ ਨਾਲ ਇੱਕ ਮਿੱਕ ਜ਼ਿਆਦਾ ਆ, ਕੁਦਰਤ ਦੇ ਨਿਯਮਾਂ ਨਾਲ ਇੱਕ ਮਿੱਕ ਜ਼ਿਆਦਾ ਆ। ਬੱਚਿਆਂ ਦੇ ਵਿਆਹ ਆ, ਬੱਚੇ ਖੁੱਲ੍ਹ ਕੇ ਆਪਣੀ ਜ਼ਿੰਦਗੀ ਜਿਉਂਦੇ ਆ, ਆਪਣੀਆਂ ਨੌਕਰੀਆਂ ਕਰਦੇ ਆ, ਜੌਬਾਂ ਕਰਦੇ ਆ। ਉਹ ਬਾਹਰ ਤੁਹਾਨੂੰ ਉਹਨਾਂ ਦੇ ਕਾਮ ਦਿਸਦਾ, ਸਾਡਿਆਂ ਦੀਆਂ ਸੁਰਤਾਂ ਦੇ ਵਿੱਚ ਫਸਿਆ ਹੋਇਆ ਹੈ, ਸਾਡੇ ਬੰਦਿਆਂ ਦੇ ਦਿਮਾਗਾਂ 'ਚ ਹੈ। ਬਾਹਰਲਿਆਂ ਨੂੰ ਸਾਡੇ ਲੋਕੀ ਆਮ ਕਹਿ ਦੇਣਗੇ, "ਬੜਾ ਗੰਦ ਮੰਦ।" ਉਹ ਨਹੀਂ ਭਾਈ, ਜਿੱਦਾਂ ਕਿਸੇ ਦੀ ਧੀ ਭੈਣ ਉੱਥੋਂ ਲੰਘਦੀ ਹੈ ਨਾ, ਤੇ ਜਿਵੇਂ ਸਾਡੇ ਵਾਲੇ ਬੰਦੇ ਅੱਖਾਂ ਕੱਢ ਕੱਢ ਵੇਖਦੇ ਆ, ਏਦਾਂ ਗੋਰੇ ਨਹੀਂ ਵੇਖਦੇ। ਉਹਨਾਂ ਦੀ ਸੁਰਤ ਵਿੱਚ ਕਾਮ ਨਹੀਂ, ਉਹਨਾਂ ਦਾ ਢਾਂਚਾ ਏਦਾਂ ਦਾ ਬਣਾਇਆ ਹੋਇਆ, ਸਿਸਟਮ ਏਦਾਂ ਦਾ ਬਣਾਇਆ ਹੋਇਆ। ਆਪੋ ਆਪਣਾ ਰਿਸ਼ਤਾ ਲੱਭਦੇ ਆ, ਚੁਣਦੇ ਆ, ਜੀਵਨ ਸਾਥੀ ਚੁਣਦੇ ਆ, ਪਰ ਸਾਡੇ ਵਾਲੇ ਕਈ ਚੀਜ਼ਾਂ ਦੀ ਕਾਪੀ ਕਰਦੇ ਆ। ਕਹਿੰਦੇ, "ਸਾਨੂੰ ਵੀ ਹੱਕ ਦੇ ਦਿਓ ਵੀ ਬੰਦਾ ਆਪਣਾ ਜੀਵਨ ਸਾਥੀ ਚੁਣ ਲੇ।" ਬਿਲਕੁਲ ਹੱਕ ਦੇ ਦਿਓ, ਪਰ ਚੇਤਾ ਤੇ ਰੱਖ ਲਓ ਗੱਲ ਵੀ ਮੈਂ ਇੱਕ ਦੋ ਵਾਰੀ ਗੱਲ ਕੀਤੀ ਹੈ, ਬਾਹਰਲਿਆਂ ਦੇਸ਼ਾਂ ਦੇ ਵਿੱਚ ਕਈ ਬੰਦੇ ਏਦਾਂ ਦੇ ਆ, ਧਿਆਨ ਨਾਲ ਗੱਲ ਮੇਰੀ ਸੁਣਿਓ, ਧਿਆਨ ਨਾਲ ਸਮਝਣ ਦੀ ਖੇਚਲ ਕਰਿਓ। ਬਾਹਰਲਿਆਂ ਦੇਸ਼ਾਂ ਦੇ ਵਿੱਚ ਨਾ ਕਈ ਵਾਰੀ ਬੰਦਿਆਂ ਨੂੰ ਵੇਖਿਆ ਵੀ ਸ਼ਰਾਬ ਪੀਂਦੇ ਆ ਨਾ ਉਹ, ਜਹਾਜ਼ 'ਚ ਕਈ ਵਾਰੀ ਵੇਖਿਆ, ਨਾਲ ਬੈਠਣਗੇ, ਕਿਤਾਬ ਸ਼ੁਰੂ ਕਰ ਲੈਣਗੇ, ਉਹਨਾਂ ਦਾ ਪੈਗ ਮੁੱਕਦਾ ਹੈ, ਗਲਾਸ ਲੈ ਕੇ ਬਹਿ ਜਾਂਦੇ ਆ, ਅੱਧੀ ਕਿਤਾਬ ਪੜ੍ਹ ਦਿੰਦੇ ਆ, ਅੱਧੀ ਕਿਤਾਬ। ਸਵੇਰੇ ਉੱਠੇ, ਕੌਫੀ ਦਾ ਕੱਪ ਰੱਖ ਲਿਆ, ਕੌਫੀ ਐਂ ਰੱਖੀ, ਜਹਾਜ਼ 15-16 ਘੰਟੇ ਲੱਗ ਜਾਂਦੇ ਕਈ ਵਾਰੀ ਅਮਰੀਕਾ ਨੂੰ ਜਾਈਏ, ਤੇ ਸਵੇਰੇ ਉੱਠੇ 8 ਘੰਟੇ ਸੌਂ ਕੇ, ਫਿਰ ਕੌਫੀ ਦਾ ਕੱਪ ਰੱਖਿਆ ਤੇ ਅੱਧੀ ਕਿਤਾਬ ਬਾਕੀ ਦੀ ਵੀ ਪੜ੍ਹਤੀ। ਹੁਣ ਸਾਡੇ ਵਾਲੇ ਸ਼ਰਾਬ ਵਾਲੀ ਨਕਲ ਤੇ ਕਰ ਲੈਂਦੇ ਆ ਵੀ ਮੈਂ ਵੀ ਪੱਬ 'ਚ ਜਾਊਂ, ਮੈਂ ਵੀ ਏਦਾਂ ਹੀ ਕਰੂੰ, ਮੈਂ ਵੀ ਨੱਚੂੰ, ਇਹਦੀ ਤੇ ਕਾਪੀ ਕਰ ਲਈ, ਪਰ ਜਿਹੜਾ ਕੰਮ ਗੋਰੇ ਕਰਦੇ ਆ, ਉਹ ਕੀ ਕਰਦੇ ਆ ਫਿਰ? ਉਹ ਤੇ ਕਿਤਾਬ ਵੀ ਪੜ੍ਹਦੇ ਆ ਨਾਲ ਅੱਧੀ, ਇਹ ਕੌਣ ਪੜ੍ਹੇਗਾ?
ਉਹਦੀ ਸ਼ਰਾਬ ਦੀ ਰੀਸ ਤੇ ਕਰਦਾ, ਇਹ ਕੌਣ ਕਰੂ? ਏਦਾਂ ਅਗਲਾ ਕਹਿੰਦਾ ਖੁੱਲ੍ਹ ਦੇ ਦੇ ਮੈਨੂੰ, ਮੈਂ ਆਪਣੀ ਮਰਜ਼ੀ ਨਾਲ ਪਹਿਲਾਂ ਬਣਾ ਕੇ ਵਿਖਾ। ਬਾਪੂ ਬਾਹਰ ਜਾਣਾ ਹੈ, ਦੇ ਦੇ ਪੈਸੇ। ਘਰ ਬਣਾਉਣਾ ਹੈ, ਦੇ ਦੇ ਪੈਸੇ। ਕੱਪੜੇ ਖਰੀਦਣੇ ਨੇ, ਦੇ ਦੇ ਪੈਸੇ। ਆਹ ਵੀ ਕਰਨਾ ਹੈ, ਦੇ ਦੇ ਪੈਸੇ। ਹਰ ਚੀਜ਼ 'ਚ ਬਾਪੂ ਦੀ ਮਰਜ਼ੀ, ਬਾਪੂ ਦੀ ਮਰਜ਼ੀ ਬਿਨਾਂ ਮੇਰੀ ਪਾਕਟ ਮਨੀ ਬਾਪੂ ਦੀ ਮਰਜ਼ੀ ਨਾਲ ਚੱਲੂ। ਘਰ ਮੈਂ ਬਾਪੂ ਦੀ ਮਰਜ਼ੀ, ਬਾਪੂ ਬਿਨਾਂ ਗੁਜ਼ਾਰਾ ਨਹੀਂ। ਤੇ ਜਦੋਂ ਫਿਰ ਵਿਆਹ ਕਰਾਏਗਾ ਉਦੋਂ ਬਾਪੂ ਕਹੇਗਾ ਵੀ ਹੁਣ ਵੀ ਤੈਨੂੰ ਮੈਨੂੰ ਪੁੱਛਣਾ ਪੈਣਾ ਹੈ, ਐ ਨਹੀਂ ਹੁਣ ਵੀ ਮੇਰੀ ਮਰਜ਼ੀ ਚੱਲੂ ਇੱਥੇ। ਇਹਦੇ ਪੈਕੇਜ ਪੂਰਾ ਹੀ ਆਊ ਫਿਰ। ਅਗਲਿਆਂ ਦੇ ਨਿਆਣੇ 13 ਸਾਲ ਦੇ ਕੰਮ ਕਰਨ ਲੱਗ ਜਾਂਦੇ ਐ, ਪੜ੍ਹਾਈ ਦੇ ਨਾਲ ਪਾਰਟ ਟਾਈਮ ਜੌਬ ਕਰਦੇ ਆ। ਜਿੰਨੇ ਬਾਹਰਲਿਆਂ ਦੇਸ਼ਾਂ 'ਚ ਸੁਣਦੇ ਹੋਣਗੇ ਉਹਨਾਂ ਨੂੰ ਪਤਾ ਹੈ, ਤੁਹਾਡੇ ਰਿਸ਼ਤੇਦਾਰ ਮਿੱਤਰ ਗਏ ਨੇ, ਪਤਾ ਕਰਕੇ ਵੇਖ ਲਿਓ, ਨਿਆਣਾ 13-14 ਸਾਲਾਂ ਦਾ ਐਤਵਾਰ ਤੇ ਸ਼ਨੀਵਾਰ ਕੰਮ ਕਰਦਾ ਹੈ। ਸ਼ੁੱਕਰਵਾਰ ਨੂੰ ਸ਼ਾਮ ਨੂੰ ਜਾਂਦਾ ਹੈ, ਐਤਵਾਰ 8 ਘੰਟੇ ਲਾ ਕੇ ਆਉਂਦਾ ਹੈ, ਸ਼ਨੀਵਾਰ ਤੇ ਐਤਵਾਰ 14 ਸਾਲ ਦਾ ਨਿਆਣਾ ਕੰਮ ਕਰਕੇ ਆਪਣਾ ਖਰਚਾ ਆਪ ਕੱਢਣ ਲੱਗ ਜਾਂਦਾ ਵੀਰੋ। ਤੇ 25 ਸਾਲਾਂ ਤੱਕ ਆਪਣਾ ਘਰ ਬਣਾ ਲੈਂਦਾ, ਆਪਣੀ ਕਮਾਈ ਕਰ ਕਰਕੇ, ਮਿਹਨਤ ਕਰ ਕਰਕੇ ਆਪਣਾ ਘਰ, ਆਪਣੀ ਗੱਡੀ, ਆਪਣੀ ਕਮਾਈ। ਉਹ ਫਿਰ ਕਹਿੰਦਾ ਮੇਰੀ ਆਪਣੀ ਵਿਆਹ ਕਰਾਉਣ ਵਿੱਚ ਮੇਰੀ ਆਪਣੀ ਮਰਜ਼ੀ, ਮੇਰੀ ਚੁਆਇਸ। ਹੱਕ ਫਿਰ ਆਪੇ ਹੀ ਮਿਲ ਜਾਂਦਾ। ਪਿਓ ਕਹਿੰਦਾ ਜਦੋਂ ਘਰ ਠੀਕ ਬਣਾਇਆ ਹੈ, ਘਰ ਵਧੀਆ ਬਣਾ ਲਿਆ, ਜੌਬ ਵਧੀਆ ਹੈ, ਗੱਡੀ ਵਧੀਆ ਹੈ, ਚੱਲ ਯਾਰ ਰਿਸ਼ਤਾ ਵੀ ਤੇ ਫਿਰ ਵਧੀਆ ਹੀ ਕਰਾਊ। ਹੁਣ ਸਾਡੇ ਵਾਲਿਆਂ ਦਾ ਪਤਾ ਹੀ ਹੈ ਵੀ ਚਾਹ ਦਾ ਗਲਾਸ ਤੇ ਚੱਕਦਾ ਨਹੀਂ, ਕੁੜੀ ਕਿੱਥੋਂ ਲੱਭ ਲੂ। ਸੋਚੋ ਤੇ ਸਹੀ ਗੱਲ, ਮਾਂ ਪਿਓ ਟੈਨਸ਼ਨ 'ਚ ਪੈ ਜਾਂਦੇ ਨੇ ਵੀ ਇਹ ਤੇ ਕਮਲਾ ਅੱਜ ਤੱਕ ਤੇ ਕਦੇ ਕੁਝ ਖਰੀਦਣ ਨਹੀਂ ਗਿਆ, ਅੱਜ ਕੱਲ ਏਦਾਂ ਕਿਵੇਂ ਏਦਾਂ ਅੱਜ ਤੱਕ ਤੇ ਤੂੰ। ਮਾਂ ਪਿਓ ਇਹੀ ਕਹਿੰਦੇ ਆ ਪਿਆਰਿਓ ਵੀ ਨਿੱਕੀ ਨਿੱਕੀ ਚੀਜ਼ ਤੇ ਸਾਡੇ ਤੇ ਡਿਪੈਂਡ ਸੀ ਤੂੰ, ਚਾਹ ਲਿਆ, ਪਾਣੀ ਲਿਆ, ਆਹ ਕਰ, ਆਹ ਕਰ। ਪੰਜਾਬੀਓ ਚੇਤਾ ਰੱਖੋ, ਜੇ ਤੁਸੀਂ ਸ਼ਰਾਬ ਦੀ ਰੀਸ ਕਰਨੀ ਹੈ ਵੀ ਉਹ ਵੀ ਪੀਂਦੇ ਨੇ ਅਸੀਂ ਵੀ ਪੀਣੀ ਹੈ, ਤੇ ਫਿਰ ਕਿਤਾਬ ਦੀ ਰੀਸ ਵੀ ਕਰਨੀ ਪਊ। ਜੇ ਅਸੀਂ ਕਹਿੰਦੇ ਆ ਨਾ ਵੀ ਮਰਜ਼ੀ ਸਾਡੀ, ਤੇ ਫਿਰ ਕੰਮ 13-14 ਸਾਲਾਂ ਦੇ ਜੋਬਾਂ ਕਰਨੀਆਂ ਸਟਾਰਟ ਕਰੋ। ਮਿਹਨਤ ਕਰਕੇ ਆਪਣੇ ਪਿਓ ਨੂੰ 25 ਸਾਲ ਦਾ ਜਦੋਂ ਸਾਹਮਣੇ ਕਹੇਗਾ ਨਾ ਬਾਪੂ 10 ਲੱਖ ਮੇਰਾ ਬੈਂਕ 'ਚ ਜਮ੍ਹਾਂ ਹੈ, ਪਲਾਟ ਖਰੀਦ ਲਿਆ, ਘਰ ਬਣਾਊ ਮੈਂ ਆਪਣਾ, ਉਦੋਂ ਪਿਓ ਪਰਮਿਸ਼ਨ ਦੇ ਸਕਦਾ, ਚਾਂਸ ਨੇ। ਪਰ ਸਾਰੀ ਰਿਸਕ ਕਰੀਦੀ ਹੈ, ਇੰਨੀ ਕੁ ਚੀਜ਼ ਵੇਖ ਲਈ ਉਹ ਕਰਦੇ ਅਸੀਂ ਵੀ ਕਰਾਂਗੇ, ਤੇ ਸਾਡੇ ਵਾਲੇ ਕਿੱਥੇ ਮੰਨ ਜਾਣਗੇ।
ਕਰਕੇ ਵਿਖਾਇਆ ਜਿਹੜੇ ਬੱਚਿਆਂ ਨੇ ਤੁਹਾਡੇ 'ਚ, ਤੁਸੀਂ ਨੋਟ ਕਰ ਲਓ, ਪੜ੍ਹੇ ਲਿਖੇ ਬੱਚੇ 22, 23, 25 ਸਾਲ ਦੇ ਨੌਕਰੀ ਲੱਗ ਗਏ, ਘਰ ਬਣਾ ਲਿਆ। ਜਦੋਂ 30 ਸਾਲ ਦਾ ਹੋਇਆ, ਬਾਪੂ ਵਿਆਹ ਕਰਾਉਣਾ, ਅਸੀਂ ਇਕੱਠੇ ਰਹਿੰਦੇ, ਪੜ੍ਹਦੇ ਆਂ, ਸਾਡਾ ਮਨ ਕਰਦਾ। ਤੇ ਤੁਸੀਂ ਆਮ ਵੇਖ ਲਓ, ਪੜ੍ਹਿਆ ਲਿਖਿਆ ਪਿਓ ਵੇਖ ਲੈਂਦਾ ਵੀ ਬੱਚਾ ਸੈੱਟ ਹੈ, ਚੱਲ ਫਿਰ ਤੇਰੀ ਮਰਜ਼ੀ ਹੈ। ਉਹ ਫਿਰ ਹਾਂ ਕਰ ਦਿੰਦਾ, ਮਾਪੇ ਹਾਂ ਕਰ ਦਿੰਦੇ ਆ। ਪਰ ਪੂਰਾ ਪੈਕੇਜ ਆਵੇ, ਪੂਰਾ। ਤੂੰ ਐ ਨਹੀਂ ਕਰ ਸਕਦਾ। ਮਠਿਆਈ ਵਾਲੀ ਦੁਕਾਨ ਤੇ ਜਾ ਕੇ ਆਖੇਂ ਵੀ ਇੱਕ ਰਸਗੁੱਲਾ ਪਾ ਦੇ, ਇੱਕ ਬਰਫੀ ਪਾ ਦੇ, ਇੱਕ ਜਲੇਬੀ ਪਾ ਦੇ, ਐ ਨਹੀਂ, ਅੱਧਾ ਕਿਲੋ ਤੈਨੂੰ ਲੈਣੀ ਪੈਣੀ ਹੈ, ਫਿਰ ਪੈਕੇਜ ਪੂਰਾ ਹੀ ਆਊ। ਵਿਆਹ ਮਰਜ਼ੀ ਨਾਲ ਕਰਾਉਣੇ ਆ ਜੀ, ਹਾਂਜੀ, ਤੇ ਫਿਰ ਲੱਗ 13 ਸਾਲ ਦਾ ਕੰਮ ਤੇ। ਸਾਰੇ ਕੰਮ ਕਰੋ, ਅੱਧੀ ਨਹੀਂ, ਸਾਰੀ ਕਾਪੀ ਕਰਕੇ ਵਿਖਾ, ਰੀਸ ਕਰਕੇ ਵਿਖਾ। 25 ਸਾਲ ਦਾ ਘਰ ਬਣਾ ਲਏਗਾ, ਕਰ ਵਾਅਦਾ ਇੱਥੇ। 30 ਸਾਲ ਤੱਕ ਆਪਣੇ ਪੈਰਾਂ ਤੇ ਖੜ੍ਹਾ ਹੋ ਸਕਦਾ, ਕਰ ਵਾਅਦਾ। ਫਿਰ ਆਊ ਗੱਲ, ਪੂਰਾ ਪੈਕੇਜ ਆਊ ਕਿ ਨਹੀਂ ਆਊ? ਕਈਆਂ ਦੇ ਤੇ ਦਿਲ ਟੁੱਟ ਜਾਣੇ ਨੇ ਆਹ ਗੱਲ ਸੁਣ ਕੇ, ਵੀ ਅਸੀਂ ਤੇ ਤਿਆਰੀ ਕਰੀ ਫਿਰਦੇ ਸੀ ਵੀ ਬਾਪੂ ਨਾਲ ਗੱਲ ਕਰਨੀ ਹੈ। ਬਾਪੂ ਵੀ ਇੱਥੇ ਨਾਲ ਹੀ ਬੈਠਾ ਹੋਣਾ, ਐ ਮਾਰਦਾ ਕੂਹਣੀਆਂ, ਸੁਣ ਲੈ, ਆਹ ਸੁਣ ਲੈ, ਆਹ ਛੇੜਤਾ ਜੱਬ ਲਿਆ, ਹੁਣ ਘਰ ਬਣਾ ਲੈ ਤੇ ਫਿਰ ਮਰਜ਼ੀ ਤੇਰੀ ਹੈ। ਹੈ ਨਾ ਕਿ ਨਹੀਂ ਗੱਲ? ਆ ਹੈ ਵਿੱਚ ਕਈ ਫੋਟੋਆਂ ਜਿਹੀਆਂ ਖਿੱਚਿਓ Bhai ਸਾਹਿਬ, ਤੁਸੀਂ ਆਪ ਖਿੱਚੋ, ਮੈਨੂੰ ਪਤਾ ਹੁੰਦਾ ਵੀ ਕਿੱਥੇ ਭੇਜਣੀ ਇਹਨੇ। ਅੱਧਿਆਂ ਕੁ ਦਾ ਪਤਾ ਹੀ ਹੈ, ਨਿਆਣੇ ਨਹੀਂ, ਉਮਰਾਂ ਲੰਘ ਗਈਆਂ ਯਾਰ, 20 ਸਾਲ ਹੋ ਗਏ, ਬੰਦਿਆਂ ਨੂੰ ਹੀ ਮਿਲਦਾ, ਲੋਕਾਂ 'ਚ ਹੀ ਰਹਿਣਾ, ਬੰਦੇ ਦਾ ਹਾਵ ਭਾਵ ਵੇਖ ਕੇ ਹੀ ਪਤਾ ਲੱਗ ਜਾਂਦਾ। ਤਾਂ ਕਰਕੇ ਵੀਰੋ, ਪੈਕੇਜ ਲੈਣਾ ਪੈਣਾ ਜੇ ਗੋਰਿਆਂ ਦੀਆਂ ਰੀਸਾਂ ਕਰਨੀਆਂ, ਸਾਰੀਆਂ ਕਰਨੀਆਂ ਪੈਣਗੀਆਂ। ਕੋਈ ਧੀ ਅੱਜ ਕੈਨੇਡਾ ਪੜ੍ਹੀ ਲਿਖੀ ਗਈ ਹੈ, ਬੱਚੀ ਗਈ ਹੈ, ਮਾਂ ਪਿਓ ਨੂੰ ਸੱਦਿਆ, ਘਰ ਬਣਾ ਕੇ ਬੈਠੀ ਹੈ। ਜਦੋਂ ਉਹ ਗੱਲ ਕਰਦੀ ਨਾ, ਪਿਤਾ ਜੀ ਅਸੀਂ ਇਕੱਠੇ ਕੰਮ ਕਰਦੇ ਆਂ, ਰਿਸ਼ਤਾ ਕਰ ਲਈਏ, ਪਿਓ ਕਦੇ ਨਾਂਹ ਹੀ ਨਹੀਂ ਕਰਦਾ। ਕਹਿੰਦਾ ਜਦੋਂ ਇੰਨੀ ਪੈਰਾਂ ਤੇ ਖੜ੍ਹੀ ਹੈ ਤੇ ਇੰਨੇ ਕੰਮ ਸਹੀ ਸੀ, ਇੱਥੇ ਕੰਮ ਗਲਤ ਕਿਵੇਂ ਕਰੂ? ਪਿਓ ਨੂੰ ਭਰੋਸਾ ਬੱਝ ਜਾਂਦਾ, ਕਰ ਲੂ ਠੀਕ ਏ। ਸਾਡੇ ਵਾਲੇ ਚਾਹ ਦਾ ਗਲਾਸ ਤੇ ਬਣਾ ਨਹੀਂ ਸਕਦੇ, ਅੱਜ ਤੱਕ ਚਾਹ ਨਹੀਂ ਬਣਾਉਣੀ ਆਈ, ਚਾਹ ਦਾ ਕੱਪ ਨਹੀਂ ਬਣਾਉਣਾ ਆਉਂਦਾ, ਤੇ ਨਕਲ ਕਰਨੀ ਹੈ ਉਹਨਾਂ ਦੀ, ਜੋ ਵੀ ਕਰਦੇ ਅਸੀਂ ਵੀ ਕਰਾਂਗੇ। ਆ ਗਈ ਗੱਲ ਪਕੜ 'ਚ? ਥੋੜ੍ਹੀ ਚੀਜ਼ ਦੀ ਰੀਸ ਨਹੀਂ ਕਰਨੀ, ਸਾਰੀ ਉਹ ਬਣ ਕੇ ਵਿਖਾਉਣਾ।
ہاں جی زکریا، بائی رنجیت Singh ਢੱਡਰੀਆਂ ਵਾਲੇ ਦੀ ਵੀਡੀਓ ਜਿਹਦੇ ਵਿੱਚ اوہ گل کر رہے ਸੀ ਕਿ ਬਈ جیہڑا نا محنت ਕਰਨੀ ਚਾਹੀਦੀ۔
ਜ਼ਿੰਮੇਦਾਰੀ ਲੈਣੀ ਚਾਹੀਦੀ۔
ਜ਼ਿੰਮੇਦਾਰੀ ਲੈਣੀ ਚਾਹੀਦੀ। اوہ 12-13 ਸਾਲ ਤੋਂ ਈ ਜ਼ਿੰਮੇਦਾਰੀ ਲੈ ਤੇ ਉਹਦੀ ਇਹ ਬੜੀ
ہاں، ਜ਼ਿੰਮੇਦਾਰੀ۔ ہاں۔ ਜ਼ਿੰਮੇਦਾਰੀ ਕਿ ਜ਼ਿੰਮੇਦਾਰੀ? ਜ਼ਿੰਮੇਦਾਰੀ।
ਜ਼ਿੰਮੇਦਾਰੀ, ਜ਼ਿੰਮੇਦਾਰੀ। ਹਾਂ। Punjabi ਲਫ਼ਜ਼ ਜ਼ਿੰਮੇਦਾਰੀ ਏ ਕਿ ਆਪਣੇ ਜ਼ਿੰਮੇ ਕੰਮ ਲੈ ਲੈਣਾ, ਹਾਂ, یا ਜ਼ਿੰਮੇ ਕੰਮ ਲੈ ਲੈਣਾ। ਤੇ ਉਹਦੇ ਵਿੱਚ ਇਹ ਕਿ ਬਈ ਉਹ ਜਿਹੜੇ ਗੋਰੇ ਨੇ ਜਿਨ੍ਹਾਂ ਦੀਆਂ ਅਸੀਂ ਰੀਸਾਂ ਕਰ ਰਹੇ ਆਂ ਨਾ ਕਿ ਬਈ ਉਹਨਾਂ 'ਚ ਅਸ਼ਲੀਲਤਾ ਬੜੀ ਏ, ਕਾਮ ਬੜਾ ਏ, ਤੇ اوہناں دے ਤੇ جیہڑی ਬਾਈ ਰਣਜੀਤ Singh ਢੱਡਰੀਆਂ ਵਾਲੇ ਨੇ ਗੱਲ ਕੀਤੀ ਸ਼ੁਰੂ ਤੋਂ ਕਿ ਬਈ اوہناں ਦਾ ਜਿਹੜਾ ਕਾਮ ਏ ਨਾ, اوہ انج ਨਜ਼ਰ ਈ ਆਂਦਾ ਏ। ਹਾਂ। ਸਾਡੇ ਤੇ ਦਿਮਾਗਾਂ 'ਚ ਵੜਿਆ।
اوہ زیادہ خطرناک اے۔
اوہ زیادہ ਖਤਰਨਾਕ ਏ نا۔ ایتھے ਤੇ ایہو جیہا حساب ਏ کہ کنچن کماری ਦੇ 3.5 ਲੱਖ ਫਾਲੋਅਰ ਸਨ ਤੇ ਮਰਨ ਤੋਂ ਬਾਅਦ 4.5 ਲੱਖ ਹੋ ਗਏ। ਹਾਂ। ਕਿ ਬਈ ਇਹ ਕਿੱਥੇ ਵੜਿਆ ਹੋਇਆ ਕਾਮ ਫਿਰ? ਦਿਮਾਗ 'ਚ ਵੜਿਆ ਹੋਇਆ ਨਾ।
ਹਾਂ ਜੀ।
ਤੇ ਉਹਨੂੰ ਮਾਰਨ ਦੇ ਬਜਾਏ ਅਗਰ ਇੰਸਟਾਗ੍ਰਾਮ ਨੂੰ ਬੰਦ ਕਰਵਾ ਲਓ ਫਿਰ। ਹਾਂ। ਅਸਲ ਗੱਲ ਤੇ ਇਹ ਵੇ ਨਾ ਕਿ ਜੜ੍ਹ ਨੂੰ ਈ ਮੁਕਾਓ। ਤੇ ਕਿੰਨਾ ਅਸ਼ਲੀਲਤਾ ਲੋਕ ਦੇਖਦੇ ਨੇ ਤੇ ਕਿੰਨਾ ਜ਼ਿਆਦਾ ਉਹਨੂੰ ਪ੍ਰਮੋਟ ਕੀਤਾ ਜਾਂਦਾ ਕਿ اوہناں نوں ਕਰਨਾ ਉਹ ਪੈਂਦਾ۔ ਮਤਲਬ ਕਿ ਕਿੰਨਾ ਜ਼ਿਆਦਾ ਇਹ ਜਿਹੜਾ ਕਾਮ ਏ, ਇਹ ਆਮ ਹੋਇਆ ਏ ساڈے لوکاں 'ਚ।
ਲੋਭ, ਮੋਹ, ਹੰਕਾਰ ਪੰਜਾਬੀਆਂ 'ਚ ਤੇ Punjabi کہہ دئیے یا ਇਨਸਾਨਾਂ 'ਚ بہت زیادہ اے۔
بہت زیادہ اے، لیکن ساڈے خطے 'ਚ کچھ زیادہ ای اے۔ ہاں۔ ساڈے لوک کچھ زیادہ ای نیں، کیونکہ جیہڑی چیز توں انسان ਨੂੰ روکیا جائے نا، انسان نوں لگدا ایہہ پتہ نہیں کی۔
ہاں، اوہدی کھوج چ لگ جاندا۔
تسیں ایہہ دیکھو نا کہ آپاں سارے لوک جیہڑے اسلام دے وچ ایہہ کنسیپٹ اے کہ بئی اسیں جنت چوں کڈھے گئے آں، حضرت آدم علیہ السلام نوں جنت چوں کڈھیا گیا۔ تے کیوں کڈھیا گیا؟ کہ اوہناں نوں کہیا گیا سی کہ آہ اک فروٹ اے، پھل اے، درخت اے، ایہدے تسیں لاگے وی نہیں جانا۔
درخت اے۔ ایہدا پھل نہیں کھانا۔
پھل نہیں کھانا، لاگے وی نہیں جانا، مطلب۔
تے بابا آدم اوہدی کھوج چ لگ گیا کہ
کھوج چ لگ گئے بئی کیوں نہیں کھانا۔ اوہناں نے کھادا تے اج آہ حالات۔
نہیں، اوہ فیر شیطان نے اوہناں نوں کہیا کہ ایہہ تینوں رب نے اس واسطے نہیں کھان دے رہیا کہ توں ساری عمر ای جنت چ نہ رہویں۔
ساری عمر۔
اوہنے آکھیا ایہہ تینوں، ورنہ ایہہ کھائیں گا تے ساری عمر ای توں جنت چ رہیں گا۔
ہاں، تے تسیں ایہہ دیکھو نا کہ ایہدے چ اوہ گل ایہہ کہ بئی کہیا ایہہ جاندا کہ اوہ کنک دا پھل، کنک کنک دا دانا سی جو کہ کھا لیا تے ایہدے توں بعد انسان نوں قضائے حاجت ہوندی اے، پخانہ آن دی خواہش پیدا ہوندی اے تے کہندے نیں کہ جنت جیہڑا نا اوتھے ایہہ چیز نہیں ہے۔
دا دانا سی۔
ہاں۔ مطلب کہ انسان نوں نہیں آندا، نہ ایہہ سسٹم ہونا اے، تے اس لئی فیر اوہنوں دنیا تے سٹ دتا گیا بئی ایتھے گند پا۔ <laughs> کہ ایہہ جگہ بن گئی اے کہ ایتھے آن کے تسیں اپنا لوبھ، لالچ، کام، ایہنوں مطمئن کرو، سنتشٹی کہندے نیں لفظ Punjabi چ میرا خیال، ایہنوں کرو۔ لیکن اگر اسیں جے گوریاں نوں فالو کرنے آں یا دنیا ਦੇ ਸਿਸਟਮ ਨੂੰ ਫਾਲੋ ਕਰਨੇ آں نا، تے فیر سانوں تھوڑا جیہا اوہناں طرح بن کے وی آنا چاہیدا، اوہناں دیاں چنگیاں چیزاں وی ایکسیپٹ کرنیاں چاہیدیاں، ماڑیاں نہیں۔ جس طرح ہن گوریاں ਦੇ ਵਿੱਚ جیہڑیاں ماڑیاں نیں یا چیزاں نیں جنہاں چ اسیں، اوہ تے اسیں ایکسیپٹ کرنے آں، اوہناں نوں تے منن نوں ساڈا بੜਾ دل کردا، لیکن جو اوہناں دے وچ چنگیاں نیں کہ اوہ اوہناں دا، اوہ کتاب پڑھدے نیں، اوہ ینگ ایج چ ای کم کرنا شروع کر دیندے نیں۔
کہندے گورے کول دو چیزاں ضرور ہوندیاں، اک کیمرا تے اک کتاب۔
ہاں، تے ہاں، ਯੰਗ ਏਜ ਇੰਡੀਪੈਂਡੈਂਟ ਹੋ ਜਾਂਦੇ ਨੇ। 20-22 ਸਾਲ ਦਾ ਬੱਚਾ ਆਪਣਾ ਘਰ, ਆਪਣਾ ਮਕਾਨ, ਆਪਣਾ ਸ਼ਾਦੀ, ਆਪਣੇ ਡਿਸੀਜਨ ਲੈਣ ਜੋਗਾ ਹੋ ਜਾਂਦਾ। 18 ਸਾਲ ਤੋਂ ਬਾਅਦ ਉੱਥੇ ਹਰ ਬੰਦਾ ਡਿਸੀਜਨ ਲੈ ਸਕਦਾ।
ਸੱਚੀ ਗੱਲ ਹੈ।
ਤੇ ਸਾਡੇ ਇੱਥੇ 35-35 ਸਾਲ ਦੇ ਲੋਕ ਹੁੰਦੇ ਨੇ ਤੇ ਉਹਨਾਂ ਨੇ ਜ਼ਿੰਦਗੀ 'ਚ ਕਦੀ ਕੋਈ ਕੰਮ
ਮੈਂ ਯਾਰ ਇੱਕ ਚੀਜ਼ ਸੁਣੀ ਹੈ, ਕਹਿੰਦੇ ਨੇ ਕਿ ਜਿਹੜੇ Sikh ਨੇ ਨਾ, ਉਹ ਆਪਣੇ ਪੁੱਤਰਾਂ ਨੂੰ, ਆਪਣੇ ਬੱਚਿਆਂ ਨੂੰ ਨਾ 35 ਸਾਲ ਤੱਕ ਕੰਮ ਨਹੀਂ ਕਰਨ ਦਿੰਦੇ। ਮੈਂ ਸੁਣਿਆ ਹੈ, ਹੁਣ ਪਤਾ ਨਹੀਂ, ਦੋਸਤ ਸਾਨੂੰ ਦੱਸਣਗੇ ਕਿ ਜਿਹੜੇ India ਦੇ ਵਿੱਚ Sikh ਨੇ ਉਹ
ਲੇਕਿਨ ਜਿਹੜੇ ਤੁਸੀਂ ਇਹ ਫਿਲਮਾਂ ਨਹੀਂ ਦੇਖਦੇ, ਉਹਦੇ 'ਚ ਕਹਿੰਦੇ ਨੇ ਕੰਮ ਦਾ ਡੱਕਾ ਤੋੜ ਲੈ, ਕੁਛ ਕਰ ਲੈ, ਉਹ ਬਾਰ-ਬਾਰ ਕਹਿੰਦੇ ਨੇ। ਬੜੀਆਂ ਫਿਲਮਾਂ ਇਸ ਚੀਜ਼ ਤੇ ਬਣੀਆਂ ਨੇ ਕਿ ਉਹ ਹਾਂ, ਲੇਕਿਨ ਆਪਣੇ ਇੱਥੇ ਯਾਰ ਇੱਕ ਕਲਚਰ ਹੀ ਹੈ ਨਾ, ਇੱਥੇ 30-32 ਸਾਲ ਦਾ ਬੱਚਾ ਕੰਮ ਨਹੀਂ ਕਰਦਾ।
ਖੈਰ, ਮੈਂ ਵੀ ਸੁਣਿਆ।
ਬੱਚਾ ਕਹਿ ਲਓ ਜਾਂ ਯੰਗ ਜਵਾਨ ਅਵਲ ਤੇ ਮਾਹੌਲ ਇਸ ਤਰ੍ਹਾਂ ਦਾ, ਅੱਧੀ ਕੁ ਤੇ ਉਮਰ ਉਹਦੀ ਲੰਘੀ ਹੁੰਦੀ ਕਿ ਜਿੰਨੀ ਦੇਰ ਤੇ ਵਾਲਦ ਸਾਹਿਬ ਨੇ ਨਾ ਜਾਂ ਪਿਓ ਜਿੰਦਾ, ਉਨੀ ਦੇਰ ਤੇ ਕੰਮ ਕਰਨਾ ਨਹੀਂ।
ਇਹਨੂੰ ਮਾਹੌਲ ਇਸ ਤਰ੍ਹਾਂ ਦਾ ਮਿਲਦਾ।
ਬਾਅਦ ਦੀ ਗੱਲ ਦਾ ਬਾਅਦ ਨਾਲ ਵੇਖੀ ਜਾਏਗੀ। ਫਿਰ ਉਨੀ ਦਿਨ ਜੇ ਸ਼ਾਦੀ ਹੋ ਜਾਏ ਤੇ ਔਲਾਦ ਆ ਜਾਂਦੀ ਤੇ ਸਾਰੀ ਜ਼ਿੰਦਗੀ ਇੰਜ ਕੱਢ ਦਿੰਦੇ ਨੇ।
ਹਾਂ, ਬੜੀ ਪਿਆਰੀ ਇਹ ਛੋਟੀ ਜਿਹੀ ਵੀਡੀਓ ਸੀ Bhai ਰਣਜੀਤ Singh Dhadrianwale ਦੀ।
ਉਮੀਦ ਹੈ ਕਿ ਦੋਸਤਾਂ ਨੂੰ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਨੇ ਆਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ ਨਿਗਹਿਬਾਨ।